ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਆਂ ਜੀ ਬਾਬੇ ਨਾਨਕ ਦਾ ਵਿਆਹ ਵੇਖਣ ਬਟਾਲੇ ਨੂੰ। ਸ਼ੇਰੂ ਮੇਰਾ ਵੀਰ ਐ ਪੂਰਾ ਰੈਡੀ ਸ਼ੈਡੀ ਹੋਇਆ, ਮਲਕੀਤ ਵੀਰ।
ਭਾਈਆ ਜੈ ਰਾਮ ਜੀ ਤੇ ਬਟਾਲਾ ਨਿਵਾਸੀ ਭਾਈ ਮੂਲ ਚੰਦ ਜੀ ਦੋਵੇਂ ਪਟਵਾਰੀ, ਪਿਤਾ ਮਹਿਤਾ ਜੀ ਵੀ ਪਟਵਾਰੀ, ਪਟਵਾਰੀਆਂ ਦਾ ਖਾਨਦਾਨ ਤੇ ਭਾਈਆ ਜੈ ਰਾਮ ਜੀ ਦਾ ਬਟਾਲੇ ਦੀ ਧਰਤੀ ਤੇ ਨਿੱਤ ਆਉਣ ਜਾਣ। ਬਟਾਲੇ ਦੀ ਧਰਤੀ ਤੇ ਆਏ ਸੱਜਣ ਸੱਜਣਾਂ ਨਾਲ ਹੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ, ਜਦੋਂ ਘਰ ਦੇ ਵਿੱਚ ਧੀ ਜਵਾਨ ਹੋਵੇ।